ਬੈਠ ਤਵੀਆਂ ਤੇ ਮਨ ਜਾ ਵੀ ਲਈਦਾ, ਕੀਤਾ ਚੰਗਾ ਆ ਜਾਂ ਮਾੜਾ ਸਾਡਾ ਪਿਤਾ ਜਾਣਦਾ। ਗੰਗੂ ਸੂਬੇ ਸਰਹੰਦਾ ਸਾਨੂੰ ਤੇਰੇ ਕੋ ਫੜਾ ਕੇ, ਸਾਨੂੰ ਵੱਡੇ ਵੱਡੇ ਲਾਲੀ ਸਿਰੀ ਆਰੇ ਚਰਵਾ ਕੇ, ਸਾਨੂੰ ਵੱਡੇ ਵੱਡੇ ਲਾਲਚਾਂ ਨਾ ਖਰੀਦਦਾ ਤੂੰ ਫਿਰੇ, ਅਸੀਂ ਈਣ ਨਹੀਂ ਓ ਮੰਨੀ ਸਿਰੀ ਆਰੇ ਚਰਵਾ ਕੇ। ਸੀਗਾ ਤੇਰੇ ਜਰਨੈਲਾਂ ਉੱਤੇ ਪੂਰਾ, ਸਾਨੂੰ ਮਾਣ ਸੀ ਕਿ ਖੜਾ ਆ ਅਕਾਲ ਸਾਡੇ ਵੱਲ। ਇੱਕ ਗੱਲ ਪੱਲੇ ਬੰਨ ਲੈ, ਕਿਤੇ ਭੁੱਲ ਹੀ ਨਾ ਜਾਈਂ, ਸਿੱਖ ਜਿਉਂ ਹੀ ਨਾ ਸਕੇ ਜ਼ਮੀਰਾਂ ਨੂੰ ਮਰਾ ਕੇ, ਸਾਨੂੰ ਵੱਡੇ ਇੱਕ ਇੱਟ ਫਿਰੇ ਲਾਉਂਦਾ ਇੱਥੇ ਤੰਦਾ ਅੱਜ ਤਾਈਂ, ਲਾਸ਼ ਪੁੱਤਰਾਂ ਦੀ ਵੇਖ ਕੇ ਪਿਤਾ ਛੱਡਦਾ ਜਕਾਰੇ। ਲਾਲਚਾਂ ਨਾ ਖਰੀਦਦਾ ਤੂੰ ਫਿਰੇ, ਅਸੀਂ ਈਨ ਨਹੀਂ ਓ ਮੰਨੀ ਸਿਰੀ ਆਰੇ ਚਰਵਾ ਕੇ। ਹੋਣੇ ਬੂਟੇ ਸਿੱਖੀ ਵਾਲੇ ਵੇਖੀ ਰੱਤ ਪਾ ਕੇ ਕਿੱਦਾਂ ਲਾਉਣੇ, ਸਾਨੂੰ ਖੰਡੇ ਵਿੱਚੋਂ ਸਾਜੇ ਆ ਬਾਜਾਂ ਵਾਲੜੇ ਨੇ, ਅਸੀਂ ਮੁੱਕ ਤੁਸੀਂ ਕਿਤੇ ਨਾ ਥਿਆਉਣੇ। ਕੈਲੀ ਰਾਈਫਲ ਤੂੰ ਕਾਤੋਂ ਬੇਮੁਖ ਹੋਇਆ ਫਿਰੇ, ਸਿੱਖੀ।
ਦਿਲ ਪੀੜ ਤੋਂ ਬਚਾ ਕੇ, ਨੈਣੀ ਲੁਕਾ ਕੇ ਪਾਣੀ, ਗੁਜਰੀ ਦੇ ਪੋਤਿਆਂ ਦੀ ਸੁਣਿਓ ਜ਼ਰਾ ਕਹਾਣੀ। ਕਈ ਚਾਰ ਸਾਹਿਬਜ਼ਾਦੇ ਚਾਰ ਹੰਸਾਂ ਦਾ ਜੋੜਾ ਜੋੜਾ ਕੈਸੀ ਖੜੀ।